ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਨਾਲ ਚ ਬੈਠੇ ਨੇ, ਪ੍ਰਧਾਨ ਦੇ ਘਰ ਦੇ ਅੱਗੇ ਗੇਟ ਦੋਵੇਂ ਘੇਰ
ਉਹਨਾਂ ਨੂੰ ਮਿਲਾਵਾਂਗੇ, ਬੈਠੇ।
ਜੋ ਕੇਂਦਰ ਦੀ ਸਰਕਾਰ, ਮੋਦੀ ਸਰਕਾਰ ਔਰ ਖੱਟਰ ਸਰਕਾਰ ਕਿਸਾਨਾਂ ਤੇ ਜ਼ੁਲਮ ਕਰ ਰਹੀ ਹੈ, ਕਰਜ਼ਾ ਉਹਨੂੰ ਲਕੀਰ ਮਾਰੋ। ਜਿਹੜੇ ਸ਼ਹੀਦ ਹੋ ਚੁੱਕੇ ਨੇ ਕਿਸਾਨ, ਹੁਣ 740 ਕਿਸਾਨ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਮੁੜ ਵਸੇਬਾ ਤੇ ਨੌਕਰੀ ਦੇਣੀ ਚਾਹੀਦੀ ਹੈ।
ਦੇਖੋ ਜੀ, ਅਗਲੀ ਰਣਨੀਤੀ ਜਿਹੜੀ ਆ ਸਾਡੀ, ਮੈਂ ਪਹਿਲਾਂ ਤੇ ਆਪਣਾ ਨਾਮ ਦੱਸਦਾ, ਮੈਂ ਗੁਰਮੀਤ ਸਿੰਘ ਮਗਰਾਲਾ, ਬਲਾਕ ਪ੍ਰਧਾਨ ਕਿਸਾਨ ਯੂਨੀਅਨ ਰਾਜੇਵਾਲ। ਤੇ ਅਗਲੀ ਰਣਨੀਤੀ ਜਿਹੜੀ ਆ, ਅੱਜ SKM ਦੀ ਮੀਟਿੰਗ ਹੋ ਰਹੀ ਆ, ਉਹ ਸਾਨੂੰ ਜੋ ਹੁਕਮ ਕਰਨਗੇ ਅਸੀਂ ਉਹੀ ਕਰਾਂਗੇ। ਉਹਨਾਂ ਸਾਨੂੰ 3 ਦਿਨ ਟੋਲ ਪਲਾਜ਼ੇ ਬੰਦ ਕਰਨ ਵਾਸਤੇ ਕਿਹਾ ਸੀਗਾ, ਉਹ ਅਸੀਂ 3 ਦਿਨ ਤੋਂ ਬੰਦ ਕੀਤੇ ਹੋਏ ਨੇ। ਜੇ ਉਹਨਾਂ ਨੂੰ ਸਾਨੂੰ ਕਾਲ ਆ ਗਈ ਵੀ ਇਹਨੂੰ ਲਗਾਤਾਰ ਬੰਦ ਕਰ ਦੇਣਾ, ਤਾਂ ਅਸੀਂ ਬੈਠੇ ਹਾਂ ਉੱਥੇ, ਉੱਠਣਾ ਨਹੀਂਗਾ। ਤੇ ਜੇ ਉਹਨਾਂ ਕਹਿ ਤਾ ਵੀ ਇਹਨਾਂ ਨੂੰ ਛੱਡ ਦਿਓ, ਅਸੀਂ ਛੱਡ ਦਿਆਂਗੇ। ਅਸੀਂ ਚਾਹੁੰਦੇ ਹਾਂ ਕਿ ਜੋ ਸਾਡੇ ਕਿਸਾਨ ਵੀਰ ਉੱਥੇ ਸ਼ੰਭੂ ਬਾਰਡਰ ਤੇ ਗਏ ਨੇ, ਜੋ ਕੁਝ ਉਹਨਾਂ ਦੇ ਨਾਲ ਇਹਨਾਂ ਨੇ ਤਸ਼ੱਦਦ ਕੀਤਾ, ਉਹਦਾ ਅਸੀਂ ਜਿਹੜਾ ਪੁਰਜ਼ੋਰ ਸ਼ਬਦਾਂ ਦੇ ਨਾਲ ਜਿਹੜਾ ਵਿਰੋਧ ਕਰਨੇ ਆ ਤੇ ਅਸੀਂ ਕਿਸਾਨਾਂ ਦੀ ਹਮਦਰਦੀ ਦੇ ਨਾਲ ਉਹਨਾਂ ਦੇ ਨਾਲ ਖੜ੍ਹੇ ਆ। ਸਾਨੂੰ ਅਗਰ ਜੇ ਉੱਥੇ ਜਾਣਾ ਪਿਆ, ਅਸੀਂ ਸਾਰੇ ਹੀ ਇਸ ਤੋਂ ਬਾਅਦ ਵਿੱਚ ਉੱਥੇ ਜਾਣ ਵਾਸਤੇ ਤਿਆਰ ਆ। ਜੋ ਵੀ ਸਰਕਾਰ ਕੋਲੋਂ ਕੀਤਾ ਜਾ ਸਕਦਾ ਕਰੇ, ਕਿਉਂਕਿ ਆਪਣੇ ਵਾਅਦਿਆਂ ਤੋਂ ਮੁੱਕਰੀ ਆ। ਅਸੀਂ ਇੱਕ ਸਾਲ ਪੂਰਾ ਧਰਨਾ ਦੇ ਕੇ ਦਿੱਲੀ ਬਾਰਡਰ ਦੇ ਉੱਤੇ ਤੇ ਆਪਣੇ ਮਨਾ ਕੇ ਆਏ ਸੀ ਮੰਗਾਂ, ਤੇ ਉਹ ਮੰਗ ਕੇ, ਕਿਉਂਕਿ ਬੜੇ ਸ਼ੁਭ ਦਿਨ ਦੇ ਉੱਤੇ ਮੰਗਾਂ ਮੰਨੀਆਂ ਸੀ ਉਹਨੇ। ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਵਤਾਰ ਪੁਰਬ ਸੀ, ਜਿਸ ਦਿਨ ਉਹਨੇ ਇਹ ਬਿਆਨ ਦਿੱਤਾ ਸੀਗਾ ਕਿ ਮੈਂ ਸਾਰੇ ਕਾਨੂੰਨ ਵਾਪਸ ਲਏ ਤੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਮੰਨੀਆਂ ਗਈਆਂ। ਤੇ ਸਾਰੇ ਕਿਸਾਨ ਖੁਸ਼ੀ-ਖੁਸ਼ੀ ਆਏ ਸੀ ਤੇ ਦਿਨ ਬੜਾ ਖੁਸ਼ੀ ਨਾਲ ਮਨਾਇਆ ਸੀ। ਪਰ ਸਾਨੂੰ ਇਹ ਨਹੀਂ ਪਤਾ ਕਿ ਇੰਨਾ ਬੇਈਮਾਨ ਆਦਮੀ ਹੈ ਜਿਹੜਾ ਬਚਨ ਕਰਕੇ ਖਿਸਕ ਜਾਏ ਸੋ ਨਰ ਕੱਚਾ। ਅਸੀਂ ਕਹਿੰਦੇ ਹਾਂ ਕੋਈ ਬੰਦਾ ਹੀ ਨਹੀਂ ਹੈਗਾ, ਉਹਨੂੰ ਪਤਾ ਹੀ ਨਹੀਂਗਾ ਕਿ ਮੈਂ ਇਨਸਾਨੀਅਤ ਕੀ ਆ। ਉਹਨੂੰ ਪਤਾ ਕਿ ਝੋਨਾ ਕਣਕ ਕਿਸ ਤਰ੍ਹਾਂ ਬੀਜੀ ਜਾਂਦੀ ਆ? ਬਿਲਕੁਲ ਨਹੀਂ ਪਤਾ ਉਹਨੂੰ। ਝੋਨੇ ਦੀ ਪਨੀਰੀ ਕਿਸ ਤਰ੍ਹਾਂ ਬੀਜੀ ਜਾਂਦੀ ਆ, ਕਿੱਥੇ ਬੀਜੀ ਜਾਂਦੀ ਆ, ਇਹ ਦਾਣੇ ਕਣਕ ਦੇ ਦਰਖਤਾਂ ਨਾਲ ਲੱਗਦੇ ਨੇ ਕਿ ਬੂਟਿਆਂ ਨਾਲ ਲੱਗਦੇ ਨੇ, ਬਿਲਕੁਲ ਨਹੀਂ ਪਤਾ ਕਿਸੇ ਨੂੰ। ਨਾ ਅਮਿਤ ਸ਼ਾਹ ਨੂੰ ਪਤਾ, ਨਾ ਮੋਦੀ ਨੂੰ ਪਤਾ, ਨਾ ਇਹਨਾਂ ਦੇ ਮੰਤਰੀਆਂ ਨੂੰ ਪਤਾ। ਜਿਹੜੇ ਸਾਡੇ ਨਾਲ ਮੀਟਿੰਗਾਂ ਕਰਦੇ ਨੇ, ਬੇਸਿੱਟਾ ਮੀਟਿੰਗਾਂ ਤਾਂ ਨਿਕਲਦੀਆਂ ਨੇ ਕਿ ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਕਿਸਾਨ ਦੀ ਮਜਬੂਰੀ ਕੀ ਆ। ਕਿਸਾਨ ਕਰਜ਼ੇ ਥੱਲੇ ਮਰਦਾ ਜਾ ਰਿਹਾ, ਖੁਦਕੁਸ਼ੀਆਂ ਕਰ ਰਿਹਾ, ਗਲ 'ਚ ਰੱਸੇ ਪਾ ਕੇ ਫਾਹਾ ਲਾ ਕੇ ਮਰ ਰਿਹਾ ਦਿਨ ਸੋ ਦਿਨ। ਪਰ ਕਾਹਦੇ ਵਾਸਤੇ? ਇਸੇ ਕਰਕੇ ਕਿਸਾਨ ਦੀਆਂ ਨੀਤੀਆਂ ਮਾੜੀਆਂ ਨੇ। ਸਾਨੂੰ ਪੂਰੀ ਫਸਲ ਦਾ ਸਾਡਾ ਭਾਅ ਨਹੀਂ ਸਾਨੂੰ ਪੂਰਾ ਮਿਲਦਾ। ਇਹ ਕਰਕੇ ਅਸੀਂ ਦਿਨ ਸੋ ਦਿਨ ਕਿਸਾਨੀ ਜਿਹੜੀ ਆ, ਇਹ ਘਾਟੇ 'ਚ ਜਾ ਰਹੀ ਆ। ਤੇ ਅਸੀਂ ਇਹ ਸਰਕਾਰ ਕੋਲ ਮੰਗ ਕਰਨੇ ਕਿ ਸਰਕਾਰ ਦਾ ਫਰਜ਼ ਬਣਦਾ, ਸਰਕਾਰਾਂ ਕੋਲ ਬਹੁਤ ਕੁਝ ਹੁੰਦਾ। ਜੇ ਵੱਡੇ ਵੱਡੇ ਘਰਾਣਿਆਂ ਦਾ, ਅਡਾਨੀਆਂ ਅੰਬਾਨੀਆਂ ਦਾ ਕਰਜ਼ਾ ਮਾਫ ਕੀਤਾ ਜਾ ਸਕਦਾ ਤੇ ਕਿਸਾਨਾਂ ਦਾ ਕਿਉਂ ਨਹੀਂ ਕੀਤਾ ਜਾ ਸਕਦਾ? ਕਿਸਾਨਾਂ ਨੂੰ ਰੇਟ ਕਿਉਂ ਨਹੀਂ ਦਿੱਤਾ ਜਾ ਸਕਦਾ? ਕਿਉਂਕਿ ਕਿਸਾਨ ਦਿਨ ਰਾਤ ਖੇਤ ਦੇ ਵਿੱਚ ਮਰਦਾ ਹੈ। ਕਿਸਾਨ ਨੂੰ ਪਤਾ ਕਿ ਮੈਂ ਕਿਤਨਾ ਖੇਤੀ ਆਪਣੀ ਪੈਦਾ ਕਰਨੀ ਆ। ਸਾਡੀ ਖੇਤੀ ਜਿਹੜੀ ਮੰਡੀਆਂ ਵਿੱਚ ਜਾ ਕੇ ਰੁਲਦੀ ਆ, ਕੋਈ ਸਾਨੂੰ ਜਿਹੜੀ ਆ ਐਮਐਸਪੀ ਜਿਹੜੀ ਆ ਪੂਰੀਆਂ ਫਸਲਾਂ ਉੱਤੇ ਨਹੀਂ ਮਿਲਦੀ। ਦੋ ਫਸਲਾਂ ਉੱਤੇ ਦਿੱਤੀ ਹੋਈ ਸਾਨੂੰ, ਦੋ ਤਿੰਨਾਂ ਦੇ ਉੱਤੇ, ਉਹੀ ਮੁੜ ਕੇ ਚੁੱਕ ਕੇ ਅਗਾਂਹ ਜਾਂਦੇ ਨੇ ਤੇ ਮੁੜ ਕੇ ਸਾਡੇ ਕੋਲੋਂ ਖਰੀਦ ਕੇ 20 ਰੁਪਏ, 21 ਰੁਪਏ ਤੇ 35 ਰੁਪਏ, 40 ਰੁਪਏ, 50 ਰੁਪਏ ਉਹਨਾਂ ਵੱਡਿਆਂ ਘਰਾਣਿਆਂ ਨੂੰ ਵੇਚ ਦਿੰਦੇ ਨੇ। ਇਹ ਸਰਕਾਰ ਜੋ ਮੁਨਾਫਾ ਕੱਢਦੀ ਪਈ ਆ, ਜਿਹੜਾ ਪ੍ਰਾਫਿਟ ਕੱਢਦੀ ਪਈ ਆ, ਉਹ ਕਿਸਾਨਾਂ ਨੂੰ ਦੇਵੇ ਤੇ ਕਿਸਾਨ ਜਿਹੜੇ ਖੁਸ਼ਹਾਲ ਹੋਣ। ਇੰਨਾ ਕੁ ਹੀ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਿਹੜਾ ਸੰਯੁਕਤ ਮੋਰਚਾ ਪੰਜਾਬ ਹੈ ਨਾ, ਉਹਨਾਂ ਨੇ ਪ੍ਰੋਗਰਾਮ ਜਿਹੜਾ ਉਲੀਕਿਆ ਸੀ ਕਿ 20, 21, 22 ਫਰਵਰੀ ਨੂੰ ਪੰਜਾਬ ਦੇ ਟੋਲ ਪਲਾਜ਼ੇ ਜਿਹੜੇ ਨੇ ਫ੍ਰੀ ਕੀਤੇ ਜਾਣਗੇ ਔਰ ਜਿਹੜੇ ਐਮਐਲਏ ਜਾਂ ਐਮਪੀ ਜਾਂ ਜਿਹੜੇ ਪ੍ਰਧਾਨ ਬੀਜੇਪੀ ਦੇ, ਉਹਨਾਂ ਦੇ ਘਰਾਂ ਸਾਹਮਣੇ 3 ਦਿਨ ਜਿਹੜੇ ਲਗਾਤਾਰ ਧਰਨੇ ਦਿੱਤੇ ਜਾਣਗੇ। ਅਸੀਂ ਜਿਹੜਾ ਪਠਾਨਕੋਟ ਦੇ ਵਿੱਚ ਟੋਲ ਪਲਾਜ਼ਾ ਤੇ ਸਾਡੇ ਅਸ਼ਵਨੀ ਕੁਮਾਰ ਜੀ ਜਿਹੜੇ ਐਮਐਲਏ ਮੌਜੂਦਾ ਵੀ ਹਨ ਤੇ ਪੂਰਵ ਪ੍ਰਧਾਨ ਵੀ ਹਨ, ਉਹਨਾਂ ਦੇ ਘਰ ਅੱਗੇ ਅਸੀਂ ਅੱਜ ਇਹ ਇੱਕ ਨਾ ਬੇਨਤੀ ਕਰਨ ਆਏ ਹਾਂ ਕਿ ਜੋ ਕੇਂਦਰ ਦੀ ਸਰਕਾਰ, ਮੋਦੀ ਸਰਕਾਰ ਔਰ ਖੱਟਰ ਸਰਕਾਰ ਕਿਸਾਨਾਂ ਤੇ ਜ਼ੁਲਮ ਕਰ ਰਹੀ ਹੈ, ਉਹ ਉਸ ਦੇ ਬਾਰੇ ਚ ਇਹ ਉਹਨਾਂ ਨੂੰ, ਮੋਦੀ ਸਰਕਾਰ ਨੂੰ, ਖੱਟਰ ਸਰਕਾਰ ਨੂੰ ਆਪਣਾ ਸੰਦੇਸ਼ ਦੇਣ, ਉਹਨਾਂ ਨੂੰ ਸਮਝਾਣ ਕਿ ਕਿਸਾਨਾਂ ਤੇ ਤਸ਼ੱਦਦ ਨਾ ਕਰੋ। ਉਹਨਾਂ ਦਾ ਜਿਹੜਾ ਮੰਨਿਆ ਐਗਰੀਮੈਂਟ ਹੈ ਪਹਿਲੇ ਅੰਦੋਲਨ ਦੇ ਟਾਈਮ ਦਾ, ਉਸ ਨੂੰ ਲਾਗੂ ਕਰੋ। ਉਸ ਦੇ ਲਾਗੂ ਕਰਨ ਵਾਲਾ ਐਮਐਸਪੀ ਜਿਹੜੀ ਹੈ, ਉਹਨੂੰ ਜਿਹੜਾ ਕਾਨੂੰਨੀ ਜਾਮਾ ਪਹਿਨਾਓ। ਉਹਦੇ ਬਾਅਦ 'ਚ ਜਿਹੜੇ ਕਰਜ਼ਾ ਉਹਨੂੰ ਲਕੀਰ ਮਾਰੋ। ਜਿਹੜੇ ਸ਼ਹੀਦ ਹੋ ਚੁੱਕੇ ਨੇ ਕਿਸਾਨ, ਹੁਣ 740 ਕਿਸਾਨ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਮੁੜ ਵਸਾਵਾ ਤੇ ਨੌਕਰੀ ਦੇਣੀ ਚਾਹੀਦੀ ਹੈ। ਨੰਬਰ ਜਿਹੜਾ ਮਤਲਬ ਸੋਧ ਬਿੱਲ 2020 ਸੀਗਾ, ਉਹਨੂੰ ਜਿਹੜਾ ਇਹਨਾਂ ਨੇ ਕਾਨੂੰਨ ਬਣਾਤਾ, ਉਹਨੂੰ ਰੱਦ ਕੀਤਾ ਜਾਏ। ਔਰ ਜਿਹੜੇ ਕਿਸਾਨ 60 ਸਾਲ ਦੇ ਬਾਅਦ ਚ ਮਜ਼ਦੂਰ ਕਿਸਾਨ ਜਿਹੜੇ ਨੇ, ਉਹ ਉਹਨਾਂ ਨੂੰ 10,000 ਰੁਪਈਆ ਘੱਟੋ ਘੱਟ ਜਿਹੜੀ ਆ ਉਹ ਪੈਨਸ਼ਨ ਦਿੱਤੀ ਜਾਣੀ ਚਾਹੀਦੀ ਹੈ। ਔਰ ਇਹ ਸਾਡੀਆਂ ਮੰਗਾਂ ਨੇ। ਔਰ ਇਹਦੇ ਤੇ ਗੌਰ ਕਰਨ ਦੀ ਬਜਾਏ ਇਹ ਉਸ ਵੇਲੇ ਮੋਦੀ ਸਰਕਾਰ ਨੇ ਲਿਖਤੀ ਐਗਰੀਮੈਂਟ ਵੀ ਕੀਤਾ ਸੀ, ਪਰ ਅੱਜ ਉਸ ਤੋਂ ਮੁਕਰ ਕੇ ਅੱਜ ਨਵੇਂ ਪ੍ਰਪੋਜ਼ਲ ਬਣਾ ਕੇ ਤੇ ਉਹ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਕਰ ਰਹੇ ਨੇ, ਜਿਹੜਾ ਕਿ ਅਸੀਂ ਸੰਯੁਕਤ ਮੋਰਚਾ ਪੂਰਨ ਰੂਪ ਚ ਬਾਈਕਾਟ ਕਰਦੇ ਹਾਂ ਔਰ ਉਹਨਾਂ ਮੰਤਰੀਆਂ ਦਾ ਵੀ ਬਾਈਕਾਟ ਕਰਦੇ ਹਾਂ ਜਿਹੜੇ ਕਿ ਗੁੰਮਰਾਹ ਕਰਕੇ ਐਗਰੀਮੈਂਟ ਨੂੰ ਲਾਗੂ ਨਾ ਕਰਦੇ ਹੋਏ ਨਵੇਂ ਪ੍ਰਪੋਜ਼ਲ ਬਣਾ ਰਹੇ ਨੇ। ਕੱਲ੍ਹ ਦੇ ਵਿੱਚ ਜਿਹੜਾ ਹਰਿਆਣਾ ਸਰਕਾਰ ਨੇ ਤਸ਼ੱਦਦ ਕੀਤਾ ਹੈ, ਉਥੋਂ ਦੇ ਬਠਿੰਡਾ ਦਾ ਜਿਹੜਾ ਸ਼ੁਭਕਰਨ ਕਿਸਾਨ ਹੈ 21 ਸਾਲ ਦਾ, ਉਹਨੂੰ ਸ਼ਹੀਦ ਕਰ ਦਿੱਤਾ। ਇਹ ਮੰਦਭਾਗੀ ਘਟਨਾ ਜਿਹੜੀ ਹੈ, ਇਹ ਇਹਨਾਂ ਨੂੰ ਦੇਣੀ ਪਏਗੀ। ਸਾਡੀ ਮੰਗ ਹੈ ਕਿ ਖੱਟਰ ਸਰਕਾਰ, ਖੱਟਰ ਦੇ ਨਾਂ ਤੇ ਜਿਹੜਾ 302 ਦਾ ਕਤਲ ਦਾ ਪਰਚਾ ਜਿਹੜਾ ਉਹ ਦਰਜ ਹੋਣਾ ਚਾਹੀਦਾ। ਅਸੀਂ ਜਿਹੜਾ ਪੁਰਅਮਨ ਨਾਲ ਇਹ ਪੰਜਾਬ ਦੇ ਵਿੱਚ ਐਜੀਟੇਸ਼ਨ ਕਰ ਰਹੇ ਹਾਂ ਔਰ ਸਰਕਾਰ ਦਾ, ਕੇਂਦਰ ਸਰਕਾਰ ਔਰ ਖੱਟਰ ਸਰਕਾਰ ਦਾ, ਤੇ ਜੇ ਮੈਂ ਕਹਾਂ ਤਾਂ ਆਪਣੇ ਪੰਜਾਬ ਦੀ ਸਰਕਾਰ ਦਾ ਵੀ, ਉਹ ਜਿਹੜੇ ਨੇ ਰਲ ਮਿਲ ਕੇ ਇਹ ਕਿਸਾਨੀ ਅੰਦੋਲਨ ਨੂੰ ਜਿਹੜਾ ਆ ਫੇਲ ਕਰਨਾ ਚਾਹੁੰਦੇ ਨੇ ਔਰ ਜਿਹੜਾ ਪ੍ਰਸਤਾਵ ਹੈ ਉਹਨੂੰ ਲਾਗੂ ਨਹੀਂ ਕਰਨਾ ਚਾਹੁੰਦੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।